ਪੂਸਲਰ ਇੱਕ ਰਹੱਸਵਾਦੀ ਸੀ, ਇੱਕ ਮਹਾਨ ਭਗਤ, ਪਰ ਬਹੁਤ ਹੀ ਗਰੀਬ ਸੀ। ਉਹ ਭੀਖ ਮੰਗ ਕੇ ਜਿਉਂਦਾ ਹੈ। ਇੱਕ ਗਰੀਬੀ ਉਸਨੇ ਆਪਣੀ ਮਰਜ਼ੀ ਨਾਲ ਚੁਣੀ ਸੀ। ਉਸ ਰਾਜ ਦਾ ਰਾਜਾ, ਇੱਕ ਮਹਾਨ ਸਮਰਾਟ, ਉਸਨੇ ਕਾਫੀ ਮਿਹਨਤ ਨਾਲ ਇੱਕ ਮਹਾਨ ਸ਼ਿਵ ਦਾ ਮੰਦਰ ਬਣਾਇਆ। ਹਜ਼ਾਰਾਂ ਲੋਕਾਂ ਦੀ ਮਦਦ ਦੇ ਨਾਲ ਅਤੇ ਬਹੁਤ ਜ਼ਿਆਦਾ ਸਮੱਗਰੀ ਨਾਲ ਉਸਨੇ ਇੱਕ ਵਿਸ਼ਾਲ ਮੰਦਰ ਬਣਾਇਆ ਅਤੇ ਉਸਨੇ ਪ੍ਰਾਣ ਪ੍ਰਤਿਸ਼ਠਾ ਤੇ ਉਦਘਾਟਨ ਦਾ ਦਿਨ ਤੈਅ ਕੀਤਾ। ਇੱਕ ਦਿਨ ਪਹਿਲਾਂ ਜਦੋਂ ਉਹ ਸੌਣ ਗਿਆ, ਉਹਦੇ ਸੁਪਨੇ ਦੇ ਵਿੱਚ ਸ਼ਿਵ ਆਏ ਅਤੇ ਕਿਹਾ, ਮੈਨੂੰ ਅਫਸੋਸ ਹੈ, ਮੈਂ ਆ ਨਹੀਂ ਪਾਵਾਂਗਾ ਤੁਹਾਡੇ ਮੰਦਰ ਦੇ ਉਦਘਾਟਨ ਤੇ, ਕਿਉਂਕਿ ਮੈਂ ਪੂਸਲਰ ਦੇ ਮੰਦਰ ਜਾਣਾ ਹੈ। ਉਹ ਰਾਜਾ ਅਚੰਭੇ ਨਾਲ ਉੱਠਿਆ ਤੇ ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਸ਼ਿਵਾ ਆ ਕੇ ਕਹਿੰਦੇ ਹਨ ਕਿ ਉਹ ਮੇਰੇ ਮੰਦਰ ਨਹੀਂ ਆ ਸਕਦੇ, ਜਦੋਂ ਕਿ ਮੈਂ ਇੰਨਾ ਮਹਾਨ ਮੰਦਰ ਬਣਾਇਆ ਹੈ, ਅਤੇ ਉਹ ਕਿਸੇ ਪੂਸਲਰ ਦੇ ਮੰਦਰ ਜਾ ਰਹੇ ਹਨ ਜੋ ਮੇਰੇ ਮੰਦਰ ਨਾਲੋਂ ਵੀ ਵਧੀਆ ਹੈ। ਤਾਂ ਉਹ ਜਾ ਕੇ ਦੇਖਣਾ ਚਾਹੁੰਦਾ ਸੀ। ਤਾਂ ਉਹ ਪੂਸਲਰ ਨੂੰ ਲੱਭਣ ਲੱਗਾ ਸ਼ਹਿਰ ਦੇ ਬਾਹਰ ਹੀ ਇੱਕ ਛੋਟੀ ਜਿਹੀ ਝੌਂਪੜੀ ਦੇ ਵਿੱਚ। ਪੂਸਲਰ ਆਪਣੀਆਂ ਅੱਖਾਂ ਬੰਦ ਕਰਕੇ ਬੈਠਾ ਸੀ। ਰਾਜਾ ਅੰਦਰ ਗਿਆ ਤੇ ਪੂਸਲਰ ਨੂੰ ਬਾਹਰ ਕੱਢ ਕੇ ਪੁੱਛਦਾ ਹੈ, ਤੇਰਾ ਮੰਦਰ ਕਿੱਥੇ ਹੈ? ਸ਼ਿਵ ਆਪ ਮੇਰੇ ਸੁਪਨੇ ਵਿੱਚ ਆਏ ਤੇ ਉਹਨਾਂ ਨੇ ਦੱਸਿਆ, ਤੇਰਾ ਮੰਦਰ ਮੇਰੇ ਨਾਲੋਂ ਵੀ ਮਹਾਨ ਹੈ। ਜੇ ਅਜਿਹਾ ਹੈ ਤਾਂ ਮੈਂ ਵੀ ਉੱਥੇ ਜਾਣਾ ਚਾਹੁੰਦਾ ਹਾਂ। ਕਿੱਥੇ ਹੈ? ਪੂਸਲਰ ਨੂੰ ਸ਼ਰਮਿੰਦਗੀ ਹੋਈ। ਉਸਨੇ ਕਿਹਾ, ਉਹ ਮੇਰਾ ਮੰਦਰ ਨਹੀਂ, ਉਹ ਪੱਥਰ ਜਾਂ ਇੱਟਾਂ ਦਾ ਨਹੀਂ ਬਣਿਆ ਹੈ। ਮੈਂ ਤਾਂ ਇਹ ਮੰਦਰ ਆਪਣੇ ਦਿਲ ਦੇ ਅੰਦਰ ਬਣਾਇਆ ਹੈ। ਹਾਂ, ਇਹ ਸੱਚ ਹੈ ਕਿ ਸ਼ਿਵ ਨੇ ਮੈਨੂੰ ਵਾਅਦਾ ਕੀਤਾ ਸੀ ਉਹ ਕੱਲ੍ਹ ਮੇਰੇ ਮੰਦਰ ਵਿੱਚ ਆਉਣਗੇ, ਪਰ ਤੁਹਾਨੂੰ ਕਿਵੇਂ ਪਤਾ ਲੱਗਾ? ਹੁਣ ਇਹ ਘਟਨਾ ਇਸ ਬਾਰੇ ਹੈ ਕਿ ਜੇ ਤੁਸੀਂ ਇੱਕ ਇਮਾਰਤ ਬਣਾਉਂਦੇ ਹੋ ਆਪਣੇ ਦਿਲ ਅਤੇ ਮਨ ਦੇ ਵਿੱਚ ਅਤੇ ਉਸ ਨੂੰ ਆਪਣੀ ਊਰਜਾ ਦੇ ਨਾਲ ਸ਼ਕਤੀ ਦਿੰਦੇ ਹੋ, ਜਾਂ ਇਸ ਤੋਂ ਵੀ ਬਿਹਤਰ ਜੇ ਤੁਸੀਂ ਉਸ ਨੂੰ ਆਪਣੀ ਮੂਲ ਚੇਤਨਾ ਦੇ ਨਾਲ ਸ਼ਕਤੀ ਦਿੰਦੇ ਹੋ ਜੋ ਤੁਹਾਨੂੰ ਜੀਵਿਤ ਰੱਖਦੀ ਹੈ, ਤਾਂ ਇਹ ਜ਼ਿਆਦਾ ਅਸਲੀ ਹੈ ਉਹਨਾਂ ਮੰਦਰਾਂ ਨਾਲੋਂ ਜੋ ਪੱਥਰ ਅਤੇ ਇੱਟਾਂ ਦੇ ਬਣੇ ਹਨ। ਉਹ ਭੌਤਿਕ ਹਕੀਕਤਾਂ ਜੋ ਅਸੀਂ ਆਪਣੇ ਆਸ-ਪਾਸ ਬਣਾ ਰਹੇ ਹਾਂ, ਇਹ ਉਹਨਾਂ ਤੋਂ ਵੀ ਜ਼ਿਆਦਾ ਅਸਲੀ ਹੋਵੇਗਾ।